ਅੱਜ ਆਪਾਂ ਦੋ ਗੱਲਾਂ ਕਰਾਂਗੇ। ਇੱਕ ਤਾਂ ਵੀ ਜਦੋਂ ਬੰਦੇ ਪਰ ਪੈਂਦੀ ਹੈ ਨਾ, ਫਿਰ ਬੰਦਾ ਉੱਥੇ ਵੀ ਜਾਂਦਾ ਜਿੱਥੇ ਕਹਿੰਦਾ ਮੈਂ ਜਾਣਾ ਨਹੀਂ, ਮੈਂ ਤਾਂ ਸਿਰਫ ਇੱਕ ਗੁਰੂ ਨੂੰ ਮੰਨਦਾ, ਮੈਂ ਇਹਦੇ ਪਰ ਟੇਕ ਹੈ, ਫਿਰ ਬੰਦਾ ਉੱਥੇ ਹੀ ਮੱਥੇ ਰਗੜਦਾ ਜਾ ਕੇ। ਤੇ ਦੂਜੀ ਬਾਈ, ਤੁਸੀਂ ਬਾਈ ਕੱਲ੍ਹ ਬਹੁਤ ਕਮੈਂਟ ਕਰੇ, ਉਹ ਮੈਂ ਕੱਲ੍ਹ ਵਾਲੀ ਵੀਡੀਓ 'ਚ ਪੜੂੰਗਾ ਤੁਹਾਡੇ ਸਾਰੇ ਕਮੈਂਟ। ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖੀ, ਕਿਹੜੇ ਕਿਹੜੇ ਬੰਦੇ ਨੇ ਕਮੈਂਟ ਕੀਤੇ, ਉਹ ਕੱਲ੍ਹ ਵਾਲੀ ਵੀਡੀਓ 'ਚ ਕਰੂੰਗਾ। ਮੈਂ ਅੱਜ ਫੋਨ ਲਿਆਉਣਾ ਭੁੱਲ ਗਿਆ ਮੈਂ, ਦੂਜਾ ਫੋਨ, ਉਹਦੇ ਪਰ ਤੇ ਨਾ ਲਾਈਵ ਵੀਡੀਓ ਲਾ ਕੇ ਕੱਲੇ ਕੱਲੇ ਦਾ ਨਾਂ ਪੜਾਂਗੇ ਆਪਾਂ ਤੇ ਕਿੱਥੋਂ ਕਿੱਥੋਂ ਦੇਖਦੇ ਆ। ਮੈਂ ਕਹਿੰਦਾ ਪੂਰੀ ਦੁਨੀਆ 'ਚ ਵੀਡੀਓ ਦੇਖਦੇ ਆ ਯਾਰ ਤੁਸੀਂ ਤਾਂ, USA ਤੋਂ ਆ, ਕੋਈ ਇੱਥੇ ਨੇੜੇ ਤੇੜੇ ਵਾਲੇ ਪਿੰਡਾਂ ਵਾਲੇ ਆ, ਸਾਊਦੀ ਅਰਬੀਆ ਤੋਂ, ਸਾਰਿਆਂ ਦੇ ਨਾਂ ਪੜਾਂਗੇ ਆਪਾਂ। ਤੇ ਗੱਲ ਕਰਾਂਗੇ ਅੱਜ ਵੀ ਜਦੋਂ ਕੋਈ ਬੰਦਾ ਕੋਈ ਕਰਾਉਂਦਾ ਹੁੰਦਾ, ਉਹ ਅਸੀਂ ਤਾਂ ਕਹਿੰਦੇ ਵੀ ਹਰੇਕ ਧਰਮ ਨੂੰ ਆਪਾਂ ਰਿਸਪੈਕਟ ਦਈਏ ਆਪਣਾ। ਜਿੱਦਾਂ ਮੈਂ ਸੋਚਦਾ ਵੀ ਰਿਸਪੈਕਟ ਹਰੇਕ ਧਰਮ, ਮਾਰਗ ਇੱਕੋ ਆ ਸਭ ਦਾ, ਬਸ ਇੱਕ ਓਂਕਾਰ ਆ ਬਸ। ਜਿੱਦਾਂ ਆਪਾਂ ਕਹਿੰਦੇ ਆਪਣੇ ਧਰਮ ਦੇ ਵਿੱਚ ਬਸ ਸਰ ਉਹ ਇੱਕੋ ਆ ਬਸ, ਘੁੰਮ ਫਿਰ ਕੇ ਰਸਤੇ ਸਾਰੇ ਉੱਥੇ ਹੀ ਜਾਂਦੇ ਆ। ਅੱਜ ਇਹਦੇ ਬਾਰੇ ਗੱਲਾਂ ਕਰਾਂਗੇ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਲਾਈਵ ਵਿੱਚ ਦਿਖਾਉਂਦੇ ਪਹਿਲਾਂ ਤਾਂ ਅੱਜ ਸਵੇਰੇ ਫੇਰ ਮੱਛਰ ਮੀਂਹ ਜਿਹਾ ਪੈ ਲਿਆ, ਫੇਰ ਛਿੜਕਾ ਜਿਹਾ ਕਰਤਾ। ਉਹ ਦੇਖੋ ਉੱਧਰ ਇੰਨੀ ਕੁ ਜਗ੍ਹਾ ਦੇ ਵਿੱਚ ਛਿੜਕਾ ਜਿਹਾ ਕਰਤਾ ਐਨ ਚੰਗੀ ਤਰ੍ਹਾਂ। ਤੇ ਮੌਸਮ ਬਹੁਤ ਵਧੀਆ ਰੰਗੀਨ ਹੋਇਆ ਹੋਇਆ, ਪਰ ਹੁਣ ਇਹ ਆਪਣੇ ਵਾਸਤੇ ਥੋੜ੍ਹਾ ਨੁਕਸਾਨਦੇਹ ਆ, ਕਿਉਂਕਿ ਕੱਲ੍ਹ ਨੂੰ ਆਪਣੀਆਂ ਨੀਆਂ ਪੱਟੀਆਂ ਜਾਣੀਆਂ। ਸਾਰਾ ਡਨ ਹੋ ਚੁੱਕਿਆ ਤੇ ਅੱਜ ਪਲੰਬਰ ਬੁਲਾਇਆ ਹੋਇਆ। ਪਲੰਬਰ ਦਾ ਸ਼ਾਇਦ ਹੁਣ ਮੈਨੂੰ ਫੋਨ ਆ ਜਾਵੇ, ਪਲੰਬਰ ਨਾਲ ਬੈਠ ਕੇ ਸਲਾਹਾਂ ਬਾਤਾਂ ਕਰਨੀ, ਕਿਹੜਾ ਪਾਈਪ ਪੈਣਾ, ਕਿੱਧਰ ਨੂੰ ਪੈਣਾ, ਕਿਆ ਹਿਸਾਬ ਤਾਂ ਉਹਨੂੰ ਸਾਰਾ ਦੱਸਣਾ। ਉਹਦੇ ਹਿਸਾਬ ਦੇ ਨਾਲ ਜੋ ਆਪਣੇ ਕੋਲ ਮਕਾਨ ਦਾ ਨਕਸ਼ਾ ਆਇਆ। ਤੇ ਬਹੁਤ ਭਰਾਵਾਂ ਦੇ ਫੋਨ, ਕੱਲ੍ਹ ਵੀ ਇੱਕ ਮੈਂ ਕੋਠੀ ਦੇਖ ਕੇ ਆਇਆ, 1 ਕਰੋੜ ਹੁਣ ਤੱਕ ਲੱਗ ਚੁੱਕਿਆ, ਜਿਹੜਾ ਕਹਿੰਦੇ ਐਸਟੀਮੇਟ ਲਾਇਆ ਸੀ 1.5 ਕਰੋੜ ਦਾ। ਮੈਂ ਕਿਹਾ 1.5 ਕਰੋੜ ਨਹੀਂ, ਤੇ ਪਤਾ 2 ਕਰੋੜ ਲੱਗਣਾ। ਐਡੀ ਆਲੀਸ਼ਾਨ ਕੋਠੀ ਪਾਈ ਬਾਈ ਵੀਰ ਨੇ ਯਾਰ, ਤਰੱਕੀਆਂ। ਮੈਂ ਤਾਂ ਵੀਰ ਨੂੰ ਹੋਰ ਹੱਲਾਸ਼ੇਰੀ ਦੇ ਕੇ ਆਇਆ, ਮੈਂ ਕਿਹਾ ਬਾਈ ਵੀਰ ਤੈਨੂੰ ਹੋਰ ਤਰੱਕੀਆਂ ਦੇਵੇ। ਜਦੋਂ ਹਰੇਕ ਦਾ ਹੁੰਦਾ ਇੱਕ ਡ੍ਰੀਮ ਹੋਮ ਪਾਉਣਾ, ਜਦੋਂ ਰੱਬ ਮਿਹਰ ਕਰਦਾ ਫਿਰ ਬੰਦਾ ਕਹਿੰਦਾ ਇੱਕ ਘੈਂਟ ਜਿਹਾ ਚੀਜ਼ ਪਾਈਏ ਆਪਾਂ, ਜਿਹਦੇ ਵਿੱਚ ਆਪਾਂ ਨੇ ਸੁੱਖ ਸਾਂਦੀ ਰਹਿਣਾ। ਬੱਲਾ ਬੱਲਾ। ਦੇਖੋ ਤੁਸੀਂ ਜਾਨ mahal vlog ਪਰ ਹਾਲੇ ਪਾਉਣੀ ਵੀਡੀਓ, ਹੁਣ ਘਰਾਂ ਜਾ ਕੇ ਅਪਲੋਡ ਕਰਕੇ ਪਾਉਂਗਾ ਮੈਂ। ਇਹ ਤਾਂ ਆਪਣੀ ਲਾਈਵ ਵੀਡੀਓ ਹੈ। ਓਹੋ, ਧੰਨ ਧੰਨ ਹੋ ਗਈ ਬਾਈ। ਕਮਰੇ ਦੇ ਕੁਛ ਕਮਰੇ, ਕਿਆ ਡਿਜ਼ਾਈਨਿੰਗ ਹੈ, ਕਿਆ ਜਿਹੜੇ ਆਰਕੀਟੈਕਚਰ ਨੇ ਕਿਆ ਚੀਜ਼ ਪਰੋ ਕੇ ਰੱਖਤੀ ਯਾਰ। ਉਹਦੇ ਤੇ ਐਲੀਵੇਸ਼ਨ ਕਿੰਨਾ ਸੋਹਣਾ ਬਣਾਇਆ ਹੋਇਆ, ਜਦੋਂ ਬਣ ਕੇ ਤਿਆਰ ਹੋ ਗਈ ਉਹਦੀ ਕਿਆ ਲੁੱਕ ਹੋਊਗੀ ਕੋਠੀ ਦੀ। ਤੁਸੀਂ ਆਪੇ ਲਾ ਲਓ, 2 ਕਰੋੜ ਲੱਗਿਆ ਹੋਵੇ ਕੋਠੀ ਪਰ, ਕਿਆ ਹੋਊਗੀ ਚੀਜ਼ ਉਹ। ਤੇ ਚੱਲਦੇ ਹਾਂ ਹੁਣ, ਗੁੱਜਰ ਬਾਈ ਇੱਧਰ ਲੱਗਿਆ ਕੰਮ ਪਰ। ਗੁੱਜਰ ਬਾਈ ਨੇ ਬਾਈ ਧੰਨ ਧੰਨ ਕਰਾ ਕੇ ਰੱਖਤੀ ਮੋਟਰ ਦੀ, ਐਨ ਸਰਾ ਚੀਜ਼ ਬਣਾ ਕੇ ਰੱਖਤੀ ਐਨ। ਹੁਣ ਜੇ ਤੁਸੀਂ ਕੋਈ ਆਇਆ ਮੋਟਰ ਪਰ, ਮੋਟਰ ਐਂ ਲਸ਼ਕਾਰੇ ਮਾਰਦੀ ਹੈ ਨਾ, ਇੱਕ ਨੰਬਰ ਚੀਜ਼ ਬਣਾ ਕੇ ਰੱਖਤੀ। ਤੇ ਅੰਦਰ ਵੀ ਸਫਾਈ ਇੰਨੀ ਵਧੀਆ ਕਰਤੀ ਨਾ ਚਾਰੇ ਪਾਸੇ। ਹੁਣ ਥੋੜ੍ਹੇ ਜਿਹੇ ਨਾ ਮਿੱਟੀ ਦੇ ਭੌਣ ਜਿਹੇ ਬਣਾ ਲਏ ਤੇ ਉਹਨਾਂ ਨੇ ਨਾ, ਆਹ ਮਿੱਟੀ, ਉਹ ਜਿਹੜੇ ਕਿਆ ਕਹਿੰਦੇ, ਮਿੱਟੀ ਇਕੱਠੀ ਕਰ ਕਰਕੇ ਛੋਟੇ ਛੋਟੇ ਭੌਣ ਜਿਹੇ ਬਣ ਗਏ ਤੇ ਆਹ ਇੱਥੇ ਆਹ ਦੇਖੋ ਇੱਥੇ ਤੇ ਨਾ, ਉਹ ਫਿਰ ਖੁਰਚੇ ਇੱਥੇ ਤੇ ਭੈੜੇ ਲੱਗਦੇ ਤੇ ਬਹੁਤ ਜ਼ਿਆਦਾ। ਮੈਂ ਗੁੱਜਰ ਬਾਈ ਖੁਰਚਦੇ ਇਹ।
ਇੱਕ ਇੱਥੇ ਆਹ ਤਾਂ ਇਹ ਮੈਂ ਕਿਹਾ ਕਿਤੇ ਸੀਸਾ ਨਾ ਭੰਨਦੀ ਆ, ਮੈਨੂੰ ਫਿਰ ਬਾਅਦ ਚ ਕਰ ਲਾਂਗੇ ਆਪਾਂ। ਇੱਕ ਆਹ ਦੇਖ, ਆਹ ਛੋਟਾ ਜਿਹਾ ਹਲੇ ਆਹ, ਇਹ ਪਤਾ ਨਹੀਂ ਕਿਆ ਕਿੱਦਾਂ ਮਿੱਟੀ ਭਰ ਕੇ ਲਿਆਉਂਦੀ, ਕਿੱਦਾਂ ਉਹਨੂੰ ਪਰੋਂਦੀ ਹੋਣੀ ਹੈ ਵਿੱਚ। ਇਹ ਕਿਤੇ ਹੋਰ ਪਾਸੇ ਲਾ ਲਓ ਯਾਰ, ਇੱਥੇ ਭੈੜਾ ਲੱਗਦਾ ਫਿਰ। ਬਾਈ ਭਿੰਡੀ ਵੀ ਹੋ ਗਈ ਥੋੜੀ ਜੀ, ਗੁਜਰਾਲ ਭਿੰਡੀ ਵੀ ਤੋੜਦੀ ਥੋੜੀ ਜਿਹੀ ਹੋਈ ਹੋਈ ਭਿੰਡੀ ਵੀ। ਹੈਂ, ਇਹ ਤੋੜਦੀ ਭਿੰਡੀ ਜੀ ਵੀ ਇਹ ਸਾਰੀ ਆਹ। ਇਹ ਆਪਣੀ ਬਾਗਬਾਨੀ। ਅੱਜ ਤੁਹਾਨੂੰ ਉੱਪਰ ਤੇ ਦਿਖਾਈਏ ਵਿਊ ਪਹਿਲਾਂ, ਨਾਲ ਉੱਪਰ ਜਾ ਕੇ ਗੱਲਾਂ ਮਾਰਦੇ, ਨਾਲ ਤੁਹਾਨੂੰ ਉੱਪਰ ਦਾ ਸਾਰਾ ਚਾਰੇ ਪਾਸੇ ਦਾ ਵਿਊ ਦਿਖਾਉਂਦੇ ਆਪਾਂ। ਕੋਠੇ ਪਰ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕੋਠੇ ਪਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਸਾਰੀ ਚੀਜ਼ਾਂ। ਗੁੱਜਰ ਬਾਈ ਇੱਧਰ ਲੱਗਿਆ ਹੋਇਆ ਆਪਣੇ ਕੰਮਾਂ ਕਾਰਾਂ ਪਰ। ਮੈਂ ਤਾਂ ਕਿਹਾ, ਮੈਂ ਕਿਹਾ ਮੇਰੀ ਤਾਂ ਦੋ ਘਰ ਵਾਲੀਆਂ, ਇੱਕ ਮੋਟਰ ਪਰ ਰਹਿੰਦੀ ਹੈ ਜਿਹੜੀ ਸਾਰੀ ਮੋਟਰ ਦੇਖਦੀ ਹੈ, ਇੱਕ ਪਿੰਡ 'ਚ ਰਹਿੰਦੀ ਹੈ, ਉਹ ਘਰ ਦੇਖਦੀ ਹੈ। ਬਸੰਤੀ ਲੱਗੀ ਰਹੋ। ਹੁਣ ਮੈਨੂੰ ਕਹਿੰਦਾ ਤੂੰ ਗੱਲਾਂ ਵਾਲਾ, ਹੋ ਕਹਿੰਦਾ ਗੱਲਾਂ ਵਾਲਾ।
ਹਾਂ ਹਾਂ ਹਜੂਰ ਸਾਹਿਬ।
ਇਹਨੂੰ ਮੈਂ ਕਿਹਾ ਤਾਂ, ਮੈਂ ਕਿਹਾ ਅੱਜ ਤੇਰੇ ਭਾਈ ਦਿਨ 'ਚ ਮਾੜਾ ਮੋਟਾ ਹੁਣ- ਜਦ ਅਸੀਂ ਨਾ ਇਸ ਟਾਈਮ ਤਾਂ ਮੌਸਮ ਐਨ ਰੰਗੀਨ ਹੋ ਜਾਂਦਾ ਵੀ ਜੀ ਕਰਦਾ ਵੀ ਗੁੱਜਰ ਬਾਈ ਨੂੰ ਦਿਨ 'ਚ ਇੱਕ ਅੱਧਾ ਪੈਗ ਲਵਾਵਾਂ ਮੈਂ। ਤੇ ਜਦੋਂ ਸ਼ਾਮ ਜਿਹੀ ਆਈ ਫਿਰ ਉਸ ਟਾਈਮ ਨਾ ਦਿਨ ਦੇ 2-3 ਦਿਨ ਵਿੱਚ ਧੁੱਪਾਂ ਨਿਕਲ ਆਉਂਦੀ, ਫਿਰ ਮੁੜ ਫਿਰ ਮੌਸਮ ਗਰਮ ਹੋ ਜਾਂਦਾ, ਫਿਰ ਸਾਡਾ ਦਿਲ ਨਹੀਂ ਕਰਦਾ ਹੈਗਾ।
ਤੇ ਅੱਜ ਤਾਂ ਦਿਲ ਕਰਦਾ ਕਿ ਨਹੀਂ?
ਨਹੀਂ ਯਾਰ ਅੱਜ ਨਹੀਂ, ਮੈਂ ਬਾਈ ਅੱਜ ਦੇਖ ਲੈ ਪਹਿਲੀ ਤਰੀਕ ਦਾ ਕੀਤੀ ਹੋਈ ਹੈ, ਪਹਿਲੀ ਤਰੀਕ ਦੀ ਪੀਤੀ ਹੋਈ ਹੈ।
ਨਾ ਤੂੰ ਮੈਂ ਚਾਹੇ ਮੇਰੇ ਗਿਣੀ ਤੇ ਨਾ ਪੀ, ਮੇਰੇ ਗਿਣੀ ਤੇ ਨਾ ਪੀ ਮੈਨੂੰ।
ਹੈਂ ਜਿਹੜਾ 7 ਦਿਨ ਹੋ ਗਏ ਬਾਈ, 7 ਦਿਨ ਹੋ ਗਏ, ਬਹੁਤ ਵਧੀਆ ਵਧੀਆ ਫਰੂਟ ਚੱਲੇ, ਸਬਜ਼ੀ ਪਾਣੀ ਮਿਰਚ ਮੁਰਚ ਬਹੁਤ ਘੱਟ ਖਾਧੀ, ਸਰੀਰ 'ਚ ਕੁਝ ਤਬਦੀਲੀਆਂ ਆਈਆਂ, ਵਜਨ ਤਾਂ ਘਟਿਆ ਮੇਰਾ ਥੋੜ੍ਹਾ ਜਿਹਾ 2-2.5 ਕਿਲੋ, ਪਰ ਸਰੀਰ 'ਚ ਤਬਦੀਲੀਆਂ ਬਹੁਤ ਆਈਆਂ। ਉਹ ਜਦੋਂ ਆਪਾਂ ਸਵੇਰ ਟਾਈਮ ਆਪਣੀ ਕਿਰਿਆ ਕਰਦੇ, ਇੱਕ ਨੰਬਰ ਕਰਦੇ ਹਾਂ, ਉੱਥੋਂ ਪਤਾ ਲੱਗ ਜਾਂਦਾ ਜਦੋਂ ਉਹਦੀ ਬਦਬੂ ਐਸੀ ਭੈੜੀ ਆਉਂਦੀ, ਕੋਈ ਗੰਦ ਮੰਦ ਖਾਈ ਜਾਂਦੇ ਤੇ ਚਿਕਨ ਖਾ ਲਿਆ, ਮੱਛੀ ਖਾ ਲਿਆ, ਉਹ ਕਿਤੇ ਨਾ ਕਿਤੇ ਬਾਡੀ 'ਚ ਹੋਰ ਤਰ੍ਹਾਂ ਦਾ। ਹੁਣ ਤਾਂ ਮੈਂ ਕਹਿੰਦਾ ਜਦੋਂ ਆਪਾਂ ਮੈਂ ਬਾਥਰੂਮ ਕ੍ਰਿਸਟਲ ਕਲੀਅਰ ਪਾਣੀ ਯਾਰ, ਕਿ ਪਾਣੀ ਬਹੁਤ ਪੀਤਾ ਮੈਂ, ਤੇ ਜਿਹੜੀਆਂ ਔਰ ਚੀਜ਼ਾਂ ਜਿਹੜੀਆਂ ਕੁਦਰਤ ਵੱਲ ਤੇ ਬਣੀ ਉਹ ਚੀਜ਼ਾਂ ਖਾਧੀਆਂ, ਜਿਵੇਂ ਕਿ ਫਰੂਟ ਬਹੁਤ ਖਾਧਾ, ਥੋੜ੍ਹਾ ਸਾਹ ਚੜ੍ਹ ਗਿਆ। ਤੇ ਹੁਣ ਤੁਹਾਨੂੰ ਆ ਵਿਊ ਦਿਖਾਉਂਦਾ ਇੱਧਰ ਦਾ ਪੂਰਾ। ਹੁਣ ਤਾਂ ਪੂਲਰ ਵੱਧਦੇ ਜਾਂਦੇ ਆ ਪੂਰੇ ਇੱਧਰ ਨੂੰ, ਚਾਰੇ ਪਾਸੇ ਆਹ ਪੂਲਰ ਵੱਧਦੇ ਜਾ ਰਹੇ ਹਨ ਪੂਰੇ। ਆਹ ਆਪਣੀ ਜਾਮਣ ਇੱਥੇ ਆ, ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਹੋਇਆ ਹੋਇਆ। ਆ ਜਾਮਣ ਇਹ ਵੀ ਕੱਟਣੀ ਯਾਰ ਇੱਕ ਅੱਧੇ ਦਿਨ ਚ, ਮੈਂ ਕਹਿੰਦਾ ਇਹਦੇ ਪੱਤੇ ਪੁੱਤੇ ਝੜ ਜਾਵੇ, ਇਹ ਮਾਲੀ ਦੇ ਕਟਾ ਕੇ ਕਟਵਾਉਂਗਾ ਮੈਂ, ਉਹਨੂੰ ਪਤਾ ਹੁਣ ਕਿਹੜੇ ਕਿਹੜੇ ਪੱਤੇ ਕੱਟਣੇ, ਕਿੱਥੇ ਕਿੱਥੇ ਕਿਹੜੇ ਕਿਹੜੇ ਚੀਜ਼ ਕੱਟਣੀ ਹੈ। ਇੱਕ ਨਾ ਇੱਥੇ ਛਪਕੀ ਮਰੀ ਵਿਚਾਰੀ, ਉਹ ਕਿਤੇ ਨਾ ਉਹਨਾਂ ਦੋਨਾਂ ਇਹਦੇ ਵਿੱਚ ਨੂੰ ਕ੍ਰੋਸ ਹੋਣ ਲੱਗੀ ਹੋਣੀ ਆ, ਉਹ ਦੋਨੇ ਕਿਤੇ ਅਰਥ ਇਕੱਠੇ ਹੋ ਗਏ, ਵਿੱਚੇ ਫਸ ਕੇ ਮਰ ਗਈ ਵਿਚਾਰੀ।
ਲਓ ਜੀ, ਆਹ ਵਿਊ ਸੀ। ਤੇ ਹੁਣ ਆਪਾਂ ਉਹ ਗੱਲ ਕਰਦੇ ਜਿਹੜੀ ਮੈਂ ਕਿਹਾ ਸੀ। ਇੱਕ ਬੰਦਾ ਸੀ, ਉਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਮੰਨਦਾ ਹੈਗਾ, ਵੀ ਕੁਛ ਨਹੀਂ ਹੈ, ਕੋਈ ਇਸ ਨਹੀਂ ਹੈ ਇਸ ਧਰਤੀ ਪਰ, ਸਿਰਫ ਦੁਨੀਆ ਪਰ ਆਉਂਦੇ ਦੁਨੀਆ ਪਰ ਜਾਂਦੇ, ਕੋਈ ਰੱਬ ਨਹੀਂ, ਕੋਈ ਕੁਛ ਨਹੀਂ ਹੈਗਾ। ਮਹਾਰਾਜ ਨੇ ਫਿਰ ਕੋਈ ਐਸੀ ਖੇਡ ਖੇਡੀ, ਉਹਦੇ ਮੁੰਡੇ ਨੂੰ ਨਾ ਬਹੁਤ ਭੈੜੀ ਬਿਮਾਰੀ ਲੱਗ ਗਈ, ਜਿਹਦਾ ਆਪਾਂ ਨਾਂ ਵੀ ਨਹੀਂ ਲੈ ਸਕਦੇ ਹੈਗੇ। ਫਿਰ ਡਾਕਟਰਾਂ ਨੇ ਵੀ ਕਹਿ ਦਿੱਤਾ ਸੀ, ਜਵਾਬ ਦੇ ਦਿੱਤਾ ਸੀ ਉਦੋਂ ਬਈ ਖਤਮ ਕਹਾਣੀ। ਫਿਰ ਉਸ ਬੰਦੇ ਨੇ ਉਹਨਾਂ ਦਰਾਂ ਪਰ ਜਾ ਕੇ ਮੱਥੇ ਰਗੜੇ ਜਿਨ੍ਹਾਂ ਨੂੰ ਉਹ ਗਾਲਾਂ ਕੱਢਦਾ ਹੁੰਦਾ ਸੀ ਵੀ ਮੈਂ ਨਹੀਂ ਕਰਨਾ ਹੈਗਾ, ਠੀਕ ਹੈ। ਫਿਰ ਉਹਦਾ ਮੁੰਡਾ ਠੀਕ ਹੋਇਆ, ਠੀਕ ਹੈ। ਫਿਰ ਉਹ ਕਹਿੰਦਾ ਹਾਂ ਵੀ ਭਾਈ ਕੋਈ ਸ਼ਕਤੀ ਹੈਗੀ ਹੈ, ਵੀ ਕੋਈ ਰੱਬ ਹੈਗਾ। ਫਿਰ ਉਹ ਮੰਨਿਆ। ਜਿਹੜੇ ਕਹਿੰਦੇ ਕੋਈ ਚੀਜ਼ਾਂ ਹੈ ਨਹੀਂ, ਹੈ ਭਾਈ ਚੀਜ਼ਾਂ। ਜਦੋਂ ਕੁਛ ਦਿਲ 'ਤੇ ਲੱਗਦੀ ਨਾ ਜਾ ਕੇ, ਸਿੱਧੀ ਲਿਵ ਲੱਗਦੀ ਜਾ ਕੇ ਰੱਬ ਦੇ ਨਾਲ ਗੱਲਬਾਤ ਹੁੰਦੀ ਹੈ, ਫਿਰ ਮਹਾਰਾਜ ਦੀ ਕਿਰਪਾ ਆਪੇ ਹੁੰਦੀ ਹੈ। ਇਹ ਨਾ ਸੋਚਿਆ ਕਰੋ ਵੀ ਮੇਰੇ ਪਰ ਨਹੀਂ ਹੁੰਦੀ ਹੈਗੀ, ਬਟ ਟਾਈਮ ਆਉਣ ਪਰ ਸਾਰੀਆਂ ਚੀਜ਼ਾਂ ਹੁੰਦੀਆਂ। ਅਰਦਾਸਾਂ ਕਰਦੇ ਰਹੇ ਕਰੋ, ਕਦੇ ਨਾ ਕਦੇ ਉਹ ਰੱਬ ਸੁਣ ਏ ਲੈਂਦਾ। ਹੁਣ ਸਾਡੇ ਪਿੰਡ ਵੀ ਇੱਕ ਬੰਦੇ ਨੇ ਪ੍ਰੋਗਰਾਮ ਕਰਾਇਆ ਤਾ, ਦੂਜੇ ਧਰਮ ਤੋਂ ਹਟ ਕੇ ਦੂਜੇ ਧਰਮ 'ਚ, ਤੇ ਬਹੁਤ ਲੋਕਾਂ ਨੇ ਗੱਲਾਂ ਬਾਤਾਂ ਕੀਤੀਆਂ, ਬਹੁਤ ਲੋਕਾਂ ਨੇ ਗੱਲਾਂ ਬਾਤਾਂ ਕੀਤੀਆਂ। ਜਦ ਵਿੱਚ ਤੇ ਗੱਲ ਦਾ ਪਤਾ ਲੱਗਿਆ, ਫਿਰ ਲੋਕ ਕਹਿੰਦੇ ਹਾਂ, ਕਹਿੰਦੇ ਅਸੀਂ ਵੀ ਕਰਾਉਂਗੇ। ਫਿਰ ਦੇਖ ਭੇਡ ਚਾਲ ਚੱਲ ਪੈਂਦੀ ਹੈ। ਫਿਰ ਅਸੀਂ ਵੀ ਗਏ ਤੇ ਮੈਨੂੰ ਕਹਿੰਦੇ, ਕਹਿੰਦਾ ਨਹੀਂ ਮੱਥਾ ਟੇਕਣਾ। ਮੈਂ ਕਿਹਾ ਮੱਥਾ ਟੇਕ ਲੈਂਦੇ ਭਾਈ। ਮੈਂ ਕਿਹਾ ਹਰੇਕ ਧਰਮ, ਰਿਸਪੈਕਟ ਹਰੇਕ ਧਰਮ ਦੀ। ਮੈਂ ਕਿਹਾ ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਅਸੀਂ ਉਹਨੂੰ ਮਾੜਾ ਮੰਦਾ ਆਖੀਏ। ਇੱਕ ਚੀਜ਼ ਹੋਰ, ਕਿਸੇ ਨੂੰ ਨਿੰਦਿਆ ਨਾ ਕਰੋ ਯਾਰ, ਹਰੇਕ ਦਾ ਮਾਰਗ ਇੱਕੋ ਹੁੰਦਾ। ਨਿੰਦਿਆ ਨਾ ਕਰੋ ਵੀ ਆਪਣੇ ਇੱਥੇ ਜਾਂ ਉਹ ਧਰਮ ਜ਼ਿਆਦਾ ਆ ਗਿਆ, ਉਹ ਧਰਮ ਜ਼ਿਆਦਾ ਆ ਗਿਆ, ਉਹਨੇ ਐਂ ਕਰ ਲਿਆ, ਉਹਨੇ ਐਂ ਕਰ ਲਿਆ। ਨਾ, ਨਿੰਦਣਾ ਨਹੀਂ ਹੈਗਾ। ਕੱਲ੍ਹ ਇੱਕ ਬੱਬੂ ਮਾਨ ਦੀ ਮੈਨੂੰ ਗੱਲ ਬੜੀ ਚੰਗੀ ਲੱਗੀ। ਕਿਸੇ ਨੇ ਉਹਨੂੰ ਕੁਐਸਚਨ ਪੁੱਛ ਲਿਆ, ਜਿਹੜੀ ਹੁਣ ਫਿਲਮ ਆ ਰਹੀ ਨਾ ਆਪਣੀ ਇੱਕ ਬਹੁਤ ਬੜਬੋਲੀ ਜੀ ਉਹ, ਜਿਹੜੀ ਹੁਣ MP ਵੀ ਬਣੀ, ਤੁਹਾਨੂੰ ਪਤਾ ਹੀ ਹੋਣਾ, ਉਹਦੇ ਬਾਰੇ ਕਹਿੰਦੇ ਬੱਬੂ ਮਾਨ ਨੂੰ, ਫਿਲਮ ਆ ਰਹੀ ਬੱਬੂ ਮਾਨ ਦੀ ਸੁੱਚਾ ਸੂਰਮਾ, ਤੇ ਗੱਲਬਾਤ ਕਿਸੇ ਨੇ ਪੁੱਛ ਲਈ ਉਹ 'ਤੇ, ਕਿਸੇ ਨੇ ਕਮੈਂਟ ਕਰਿਆ, ਕਹਿੰਦਾ ਉਹ ਕੋਈ ਨਾ ਕੋਈ ਇੱਦਾਂ ਦੀ ਗੱਲ ਕਰ ਦਿੰਦੇ ਆ, ਆਪਾਂ ਸਿੱਖ ਭੜਕ ਜਾਂਦੇ ਆ ਬਈ ਆਪਾਂ ਸਿੱਖ ਉਹ ਗੱਲ ਨੂੰ ਜ਼ਿਆਦਾ ਉਹਨੂੰ ਉਹ ਉਸ ਜਨਾਨੀ ਨੂੰ ਕਹਿੰਦਾ ਤੁਸੀਂ ਇੱਥੇ ਤੇ ਨਾ ਇੱਥੇ ਲੈ ਜਾਂਦੇ ਆ। ਕਹਿੰਦਾ ਤੁਸੀਂ ਉਹ ਐਡੀ ਬੜੀ ਗੱਲ ਕਰੋ ਨਾ ਵੀ ਤੁਹਾਡਾ ਰੁਤਬਾ ਐਡੀ ਵੱਡੀ ਗੱਲ ਹੋਵੇ ਵੀ ਉਹਦੀ ਗੱਲ ਕਹੀ ਹੋਵੇ ਨਾ ਛੋਟੀ ਲੱਗੇ ਉਹਨੂੰ, ਉਹ ਆਪੇ ਸ਼ਰਮ ਨਾਲ ਮਰ ਜਾਵੇ। ਆਪਾਂ ਜਦੋਂ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ। ਗੱਲ ਮੈਨੂੰ ਠੀਕ ਲੱਗੀ, ਮੈਂ ਕੋਈ ਗੱਲ ਉਹਦੇ ਖਿਲਾਫ ਕੋਈ ਇਹੋ ਜਿਹੀ ਹੋਈ ਹੋਵੇ ਨਾ, ਐਡੀ ਵੱਡੀ ਗੱਲ ਕੀਤੀ ਹੋਵੇ, ਉਹ ਨੀਵੀਂ ਪੈ ਜਾਵੇ ਉਹਦੀ ਜਗ੍ਹਾ, ਵੀ ਐਡਾ ਆਪਣਾ ਰੁਤਬਾ ਲੱਗ ਜਾਵੇ। ਕਹਿੰਦਾ ਇੱਕ ਵਾਰੀ ਮੈਂ ਵੀਡੀਓ ਦੇਖੀ ਸੀ, ਕਹਿੰਦਾ ਅਮੀਰ ਬੰਦਾ ਉਹ ਨਹੀਂ ਹੁੰਦਾ ਹੈਗਾ ਜਿਹਦੇ ਕੋਲ ਬਹੁਤ ਪੈਸਾ ਜਾਂ ਉਹ ਬੰਦਾ, ਕਹਿੰਦਾ ਅਮੀਰ ਬੰਦਾ ਉਹ ਹੁੰਦਾ ਜਿਹੜਾ ਵੀ ਦੂਜਿਆਂ ਨੂੰ ਅਹਿਸਾਸ ਨਾ ਹੋਣ ਦੇਵੇ। ਠੀਕ ਹੈ ਨਾ, ਵੀ ਅਮੀਰ ਬੰਦਾ ਬੈਠਾ ਕੋਲ ਉਹਦੇ ਛੋਟਾ ਲੱਗੇ। ਇੱਦਾਂ ਦੀ ਗੱਲਾਂ ਹੁੰਦੀਆਂ ਸਾਰੀਆਂ। ਚਲੋ ਅੱਜ ਦੇ ਇਹ ਆਪਣਾ ਅੱਜ ਦਾ ਟੌਪਿਕ ਸੀ ਤੇ ਇਹ ਗੱਲਾਂ ਬਾਤਾਂ ਕੀਤੀਆਂ ਸੀ। ਤੇ ਧੰਨਵਾਦ, ਤੁਸੀਂ ਕੱਲ੍ਹ ਇੰਨੇ ਕਮੈਂਟ ਆਏ, ਠੀਕ ਹੈ ਜੀ, ਕਿੱਥੋਂ ਕਿੱਥੋਂ ਵੀਡੀਓ ਮੈਂ ਕੱਲ੍ਹ ਵਾਲੀ ਵੀਡੀਓ 'ਚ ਪੜ੍ਹੂੰ, ਅੱਜ ਵੀ ਤੁਸੀਂ ਕਰਿਓ ਭਾਈ, ਕਿੱਥੋਂ ਕਿੱਥੋਂ ਜਿਹੜੇ ਬੰਦੇ ਰਹਿ ਗਏ, ਅੱਜ ਵੀ ਵਾਲੇ ਵੀ ਕਮੈਂਟ ਪੜ੍ਹਾਂਗੇ ਆਪਾਂ ਤੇ ਕੱਲ੍ਹ ਵਾਲੇ ਦਾ ਆਪਣੇ ਪੜ੍ਹਨਾ। ਕੱਲ੍ਹ ਨੂੰ ਸ਼ਾਇਦ ਮੇਰੇ ਕੋਲ ਨਾ ਟਾਈਮ ਲੱਗੇ, ਕੱਲ੍ਹ ਨੂੰ ਫਿਰ ਘਰਦਿਆਂ ਨੇ ਸਾਰੇ ਮੈਂ ਚਾਚੇ ਤਾਏ ਬੁਲਾਏ ਹੋਏ ਆ ਕਿ ਆਪਾਂ ਨੇ ਫਿਰ ਨੀਂਹ ਪੱਟਣੀ ਆ ਤੇ ਅਰਦਾਸਾਂ ਬੇਨਤੀਆਂ ਕਰਕੇ ਮਹਾਰਾਜ ਅੱਗੇ ਤੇ ਕੰਮ ਸ਼ੁਰੂ ਕਰੀਏ ਮਹਾਰਾਜ ਦਾ। ਫਿਰ ਆਪਾਂ ਆਪਣਾ ਹੁਣ ਬਹੁਤ ਦਿਨ ਹੋ ਗਏ ਹੁਣ ਤਾਂ, ਤੇ ਸ਼ੁਰੂ ਕਰ ਦਈਏ ਬਸ। ਹੁਣ ਰੱਬ ਅੱਗੇ ਵੀ ਬੇਨਤੀਆਂ ਕਰਦੇ, ਰੱਬਾ ਹੁਣ ਤੂੰ ਵੀ ਰੁਕ ਜਾ, ਤੂੰ ਵੀ ਨਾ ਹੁਣ ਪਾਈ ਥੋੜ੍ਹਾ ਬਹੁਤਾ ਮੀਂਹ, ਥੋੜ੍ਹੇ ਕਿਰਪਾ ਕਰ, ਰੁਕ ਜਾ ਹੁਣ ਬਸ, ਇੱਥੇ ਸਟਾਪ ਕਰ ਲੈ ਚੀਜ਼ਾਂ ਇਹ ਤੇ ਨਾ ਪਾਈ ਹੁਣ। ਪਤਾ ਨਹੀਂ ਮੈਂ ਕਹਿੰਦਾ ਜਿੱਦਣ ਦਾ ਮੈਂ ਘਰ ਮੇਰਾ ਪੱਟਣਾ ਸ਼ੁਰੂ ਹੋਇਆ, ਇੱਕ ਦੋ ਦਿਨ ਵਿੱਚ ਸੁੱਕੇ ਨਿਕਲੇ ਹੋਣੇ ਆ, ਨਹੀਂ ਡੇਲੀ ਮੀਂਹ ਪੈਂਦਾ। ਜੇ ਸਾਡੇ ਨਹੀਂ ਪਿਆ, ਐਂ ਸੁਣਨਾ ਤੇ ਚੰਡੀਗੜ੍ਹ ਵਾਲੀ ਪੈ ਗਿਆ ਜਾਂ ਜਲੰਧਰ ਸਾਈਡ ਪੈ ਗਿਆ ਜਾਂ ਕਿਤੇ ਪੈ ਗਿਆ। ਹੁਣ ਸਾਡੇ ਤਾਂ 3-4 ਦਿਨ ਲਗਾਤਾਰ ਹੀ ਪੈ ਰਿਹਾ। ਲੇਟ ਆਈ ਬਰਸਾਤ, ਪਰ ਕੋਈ ਨਹੀਂ, ਕਹਿੰਦੇ ਦੇਰ ਆਏ ਦਰੁਸਤ ਹੈ, ਪਰ ਹੁਣ ਤਾਂ ਇਹ ਜੀਰੀਆਂ ਵਾਸਤੇ ਨੁਕਸਾਨਦੇਹ ਹੈ, ਇਹਦਾ ਹੁਣ ਫਾਇਦਾ ਨਹੀਂ ਹੈਗਾ ਇੰਨਾ। ਤੇ ਹੁਣ ਚੱਲਦੇ ਹਾਂ ਥੱਲੇ। ਇੱਕ ਨਾ ਇੱਥੇ ਹਾਲੇ ਆਪਾਂ ਨੇ ਉਹ ਪੈਪ ਪਾਉਣਾ ਉੱਥੇ ਤੇ ਐਂ ਦੀ, ਇੱਥੇ ਪੈਪ ਪਵਾ ਕੇ ਨਾ ਇੱਥੇ ਬਾਹਰ ਕਢਾ ਕੇ ਕਿ ਇੱਥੇ ਨਾ ਹੁਣ ਆਹ ਇੱਥੇ ਇਹਦੇ ਸਿੱਟੇ ਗਿਰੀ ਜਾਂਦੇ ਪਾਣੀ ਦਾ ਸਾਰਾ ਨਾ, ਆਹ ਉਹ ਉੱਥੇ ਦਾ ਇਕੱਠਾ ਹੋ ਕੇ ਫਿਰ ਆਹ ਇੱਧਰ ਨੂੰ ਗਿਰਦਾ, ਫਿਰ ਇਹ ਇੱਥੇ ਸਿੱਲ ਚੜ੍ਹ ਜਾਂਦੀ। ਹੁਣ ਜਿਹੜੀ ਓਸ ਬਹੁਤ ਪੈਣੀ ਹੁਣ ਇਹਨਾਂ ਦਿਨਾਂ, ਫਿਰ ਇਹ ਓਸ ਪੈਣ ਲੱਗ ਜਾਂਦੀ, ਹਵਾ ਦੇ ਵਿੱਚ ਬਹੁਤ ਨਮੀ ਹੋ ਜਾਂਦੀ ਹੈ, ਫਿਰ ਟੀਨਾਂ ਪਰ ਉਹ ਪੈਂਦੀ, ਫਿਰ ਇੱਥੇ ਨੂੰ ਪਾਣੀ ਗਿਰ ਕੇ ਸਾਰਾ ਇੱਥੇ ਤੇ ਐਂ ਦੀ ਇਕੱਠਾ ਹੋ ਕੇ ਇੱਧਰ ਨੂੰ ਥੱਲੇ ਨੂੰ ਗਿਰਦਾ, ਫਿਰ ਇੱਥੇ ਨਾ ਉਹ ਪਿਲਕਣ ਜਿਹੀ ਹੋ ਜਾਂਦੀ ਹੈ। ਲੇਕਿਨ ਨਾ ਪੈਪ ਪੈ ਜਾਂਦਾ ਗਲੀ ਕੱਢ ਕੇ ਨਾ ਵਿੱਚ ਨੂੰ ਆਏ, ਉਹ ਵਿੱਚ ਪੱਤੀਆਂ ਪਾ ਕੇ ਕਸ ਹੋ ਜਾਂਦਾ, ਫਿਰ ਉਹਦਾ ਨਾ ਆਪਾਂ ਇੱਥੇ ਬਾਹਰ ਸਿੱਟਾਂਗੇ ਪਾਣੀ, ਇੱਥੇ ਲੰਬਾ ਪਾ ਕੇ ਨਾ ਥੋੜ੍ਹਾ ਜਿਹਾ ਇੱਥੇ ਤੇ ਆਹ ਵੀ ਇੱਥੇ ਤੇ ਲੰਬਾ ਪਾ ਕੇ ਪੈਪ ਐਂ ਬਾਹਰ ਸੁੱਟ ਦੇਣਾ ਇਹ। ਇਸ ਸਾਲ ਕਰ ਦੇਣਾ ਕੰਮ ਇਹ। ਇੱਥੇ ਕਾਹਦਾ ਜੋੜ ਜਿਹਾ ਦਿਖ ਰਿਹਾ ਹੁਣ ਇਹ। ਚਲੋ ਹੁਣ ਥੱਲੇ ਚੱਲਦੇ ਹਾਂ। ਇੱਥੇ ਨਾ ਫਿਰ ਆਹ ਹਰਿਆਈ ਜਿਹੀ ਜੰਮਣ ਲੱਗ ਜਾਂਦੀ। ਆਹ ਦੇਖੋ ਇੱਥੇ ਨੂੰ ਖੂੰਜੇ ਨੂੰ ਨਾ ਆਹ ਪਾਣੀ ਫਿਰ ਇੱਥੇ ਤੇ ਆ ਇੱਥੇ ਥੋੜ੍ਹਾ ਥੋੜ੍ਹਾ ਰਿਸੀ ਜਾਂਦਾ ਪਾਣੀ, ਫਿਰ ਇੱਥੇ ਨੂੰ। ਰਹੇ ਜਾਂਦਾ ਸਾਰਾ ਕੰਮ। ਦਿਨ 'ਚ ਫਿਰ ਮੇਰੇ ਕੰਮ ਸੋਚੇ ਹੁੰਦੇ ਆ। ਬੰਦਾ ਤਾਂ ਬਾਈ ਉਹੀ ਆ ਜਿਹੜਾ ਬੰਦਾ ਕੰਮ ਐਡਵਾਂਸ ਸੋਚ ਕੇ ਰੱਖੇ, ਕੱਲ੍ਹ ਬਾਰੇ ਸੋਚ ਕੇ ਰੱਖੇ। ਇਹ ਨਹੀਂ ਬਸ ਅੱਜ ਦਾ ਕੰਮ ਕਰਨਾ ਵੀ ਹਾਂ ਮੈਂ ਕੱਲ੍ਹ ਨੂੰ ਕਿਆ ਕੰਮ ਕਰਨਾ, ਅੱਜ ਮੇਰਾ ਕੰਮ ਕਿਆ ਹੈ, ਪਰਸੋਂ ਨੂੰ ਮੇਰਾ ਕੰਮ ਕਿਆ ਹੈ, ਇਹ ਬੰਦਾ ਸੋਚ ਕੇ ਰੱਖੇ। ਤਰੱਕੀ ਬੰਦਾ ਫਿਰ ਉਹੀ ਕਰਦਾ।
ਇੱਕ ਹਾਲੇ ਮੈਂ ਆਪਣਾ ਯੂਟਿਊਬਰਾਂ ਬਾਰੇ ਗੱਲ ਕਰਨੀ ਹੈ ਕਿ ਬਹੁਤ ਮੇਰੇ ਪਿੰਡ 'ਚ ਹੁਣ ਯੂਟਿਊਬਰ ਬਣਦੇ ਜਾਂਦੇ ਆ ਬਾਈ। ਕਈਆਂ ਦਾ ਤੁੱਕਾ ਲੱਗ ਜਾਂਦਾ, ਠੀਕ ਹੈ, ਕਈਆਂ ਦਾ ਨਹੀਂ ਲੱਗਦਾ ਹੈਗਾ ਇਹਦੇ ਪਰ, ਠੀਕ ਹੈ ਜੀ। ਕਈਆਂ ਦੀ ਮਿਹਨਤ ਰਸ ਲਿਆਉਂਦੀ ਹੈ। ਇਹ ਕਰਾਂਗੇ ਇਹਦੇ ਬਾਰੇ ਵੀ ਗੱਲਬਾਤ। ਤਾਂ ਚਲੋ ਮੈਂ ਤਾਂ ਕਹਿੰਦਾ ਵੀ ਰੱਬ ਹਰੇਕ ਨੂੰ ਤਰੱਕੀ ਦੇਵੇ ਜਿਹੜਾ ਕੋਈ ਬਣਾਉਂਦਾ, ਮਿਹਨਤ ਕਰਦਾ। ਇੱਦਾਂ ਇੱਕ ਵੀਡੀਓ ਬਣਾ ਕੇ ਨੈੱਟ ਪਰ ਪਾਉਣ ਤੱਕ ਤਾਂ ਬਹੁਤ ਮਿਹਨਤ ਹੋ ਜਾਂਦੀ ਹੈ, ਠੀਕ ਹੈ। ਫਿਰ ਜੇ ਉਹਨਾਂ ਨੇ ਦੇਖੀ, ਮੈਨੂੰ ਪਤਾ ਵੀ ਇੱਧਰ ਦੇ ਨਾ ਦੇਖ ਕੇ ਕਮੈਂਟ ਜਾਂ ਟੈਲੀਫੋਨ ਕਰ ਦਿੰਦੇ, ਮੈਨੂੰ ਪਤਾ ਇਹ ਚੀਜ਼ਾਂ ਦਾ। ਕੁਝ ਬੰਦੇ ਦੋਗਲੇ ਹੁੰਦੇ, ਇੱਧਰਲੀ ਗੱਲ ਫਿਰ ਉੱਧਰਲੀ ਗੱਲ ਉੱਧਰ, ਉਹ ਦੇਖ ਜਾ ਕੇ ਵੀਡੀਓ ਤੈਨੂੰ ਉਹਨੇ ਕਿਆ ਕਿਹਾ, ਉਹ ਬੰਦੇ ਨੇ ਗੱਲ ਦੇਖ ਤੈਨੂੰ ਇਹ ਵੀਡੀਓ 'ਚ ਐਂ ਕਹਿ ਤਾ ਤੈਨੂੰ, ਉਹ ਤੁਹਾਡੇ ਬਾਰੇ ਐਂ ਬੋਲਿਆ ਉਹ, ਠੀਕ ਹੈ। ਛੱਡੋ ਇਹਨਾਂ ਗੱਲਾਂ ਨੂੰ। ਮੈਂ ਜਿਹੜੀ ਚੀਜ਼ ਦੇਖਦਾ ਹੁੰਦਾ, ਮੇਰਾ ਮਕਸਦ ਹੈ ਨੈੱਟ ਪਰ ਵੀਡੀਓ ਬਣਾ ਕੇ ਪਾਉਣਾ, ਠੀਕ ਹੈ। ਮੈਂ ਉਹਦੇ ਵਿਊ ਨਹੀਂ ਦੇਖਦਾ, ਮੈਂ ਉਹਦੇ ਵਿਊ ਨਹੀਂ ਦੇਖਦਾ, ਸਿਰਫ ਮੈਂ ਆਪਣਾ ਦੇਖਦਾ ਕਾਰਜ ਵੀ ਮੈਂ ਹਾਂ ਕਿਆ ਗੱਲ ਕਰੀ ਹੈ, ਮੈਂ ਕਿਆ ਚੀਜ਼ ਪੇਸ਼ ਕੀਤੀ ਹੈ, ਕਿਆ ਕਿਸੇ ਨੂੰ ਚੰਗੀ ਲੱਗੀ, ਨਹੀਂ ਚੰਗੀ ਲੱਗੀ। ਬੰਦਾ ਜਦ ਆਪਾਂ ਰੀਲਾਂ ਦੇਖਦੇ ਅੱਗੇ ਸਕਰੋਲ ਕਰੀ ਜਾਂਦਾ, ਅੱਗੇ ਕੱਢੀ ਜਾਂਦਾ। ਪਰ ਲਾਈਵ ਵੀਡੀਓ ਨੂੰ ਤੁਸੀਂ ਬਹੁਤ ਪ੍ਰੇਮ ਦਿੰਦੇ ਕਿ ਲਾਈਵ ਵੀਡੀਓ 'ਚ ਨਾ ਤੁਸੀਂ ਪੂਰਾ ਪੰਜਾਬ ਅੱਜ ਦਾ ਦੇਖ ਲੈਂਦੇ ਆ ਵੀ ਅੱਜ ਜਿਹੜੀ ਚੀਜ਼ ਅੱਜ ਤੁਸੀਂ ਆਹ ਦੇਖ ਲਈ ਲਾਈਵ ਅੱਜ, ਵੀ ਅੱਜ ਸਾਡੇ ਪੰਜਾਬ 'ਚ ਕਿੱਦਾਂ ਮੌਸਮ, ਜਿਹੜਾ ਕੋਈ ਬਾਹਰ ਬੈਠਾ ਉਹਨੂੰ ਆਹ ਚੀਜ਼ ਚੰਗੀ ਲੱਗਦੀ ਹੈ। ਕਈਆਂ ਨੂੰ ਹੁਣ ਮੇਰੀ ਮੋਟਰ ਨਾਲ ਬਹੁਤ ਪ੍ਰੇਮ ਹੈ, ਬੜੇ ਫੋਨ ਆ ਜਾਂਦੇ, ਕਹਿੰਦੇ ਵੀਰੇ ਅਸੀਂ ਤੇਰੀ ਮੋਟਰ ਪਰ ਆਉਣਾ, ਬੈਠਣਾ, ਪੈਗ ਸ਼ੈਗ ਲਾਵਾਂਗੇ, ਮੀਟ ਸ਼ੀਟ ਬਣਾਵਾਂਗੇ, ਕੋਈ ਚੱਕਰ ਨਹੀਂ। ਮੈਂ ਕਿਹਾ ਜਦ ਮਰਜ਼ੀ ਆ ਜਾਓ ਮੇਰਾ ਵੀਰ, ਖੁੱਲ੍ਹੇ ਸੱਦੇ ਤੁਹਾਨੂੰ ਸਾਰਿਆਂ ਨੂੰ। ਸਾਡਾ ਬਹੁਤ ਕੁਝ ਸੋਚਿਆ ਹੋਇਆ ਮੈਂ, ਜਾਣੀ ਕਿ ਮੋਟਰ ਪਰ ਮੈਂ ਸੋਚਦਾ ਹੁੰਦਾ ਵੀ ਸਾਲ ਦਾ 1 ਲੱਖ ਕੁ ਰੁਪਇਆ ਲਾਉਣਾ ਹੁੰਦਾ। ਇਹ ਸਾਲ ਜਿਹੜਾ ਉਹ ਚਬੱਚਾ ਨਾ, ਉਹ ਜਿਹੜਾ ਸਾਹਮਣੇ ਵਾਲਾ ਚਬੱਚਾ, ਇਹ ਪਰਲੇ ਪਾਸੇ ਲੈ ਜਾਣਾ ਕਿ ਇੱਥੇ ਹੁਣ ਗਿੱਲਾ ਹੋ ਜਾਂਦਾ। ਇੱਥੇ ਭਰਾ ਨੇ ਕਿਹਾ ਸੀ ਵੀ ਆਪਾਂ ਨੇ ਇੱਕ ਪੜਦੀ ਤੱਕ ਨਾ ਉੱਚੀ ਚੱਕਣੀ ਮੋਟਰ ਹਾਲੇ, ਕਿ ਦਰਵਾਜ਼ਾ ਮੈਂ ਪਹਿਲਾਂ ਹੀ ਇਹ 7 ਫੁੱਟ ਦਾ ਲਵਾਇਆ ਹੋਇਆ ਸੀ ਵੀ ਆਪਾਂ 1 ਫੁੱਟ ਹੋਰ ਉੱਚੀ ਚੱਕ ਸਕਦੇ, ਬੰਦੇ ਦੀ ਜਿਹੜੀ ਹਾਲੇ ਅੱਧਾ ਕੁ ਫੁੱਟ ਹੋਰ ਉੱਚੀ ਚੱਕ ਸਕਦੇ ਆ। ਇੱਥੇ ਇੱਟ ਲਵਾ ਦੇਣੀ, ਦੂਜੀ ਲੋਕ ਇੱਟ ਲਵਾ ਦੇਣੀ। ਦੇਖਦੇ ਹਾਂ ਹਾਲੇ ਬੜੀਆਂ ਚੀਜ਼ਾਂ ਹਾਲੇ ਦਿਮਾਗ ਦੇ ਵਿੱਚ ਵੀ ਐਂ ਬਣਾਉਣੀ ਮੋਟਰ, ਹਾਲੇ ਐਂ ਚੀਜ਼ ਕੱਢਣੀ, ਇਹਦੀ ਟੌਰ ਐਂ ਕੱਢਣੀ, ਇਹਦੀ ਟੌਰ ਐਂ ਕੱਢਣੀ, ਇਹ ਚੀਜ਼ ਐਂ ਬਣਾਉਣੀ, ਆਹ ਚੀਜ਼ ਐਂ ਬਣਾਉਣੀ ਹੈ। ਚਲੋ ਕੰਮ ਨਹੀਂ ਮੁੱਕਣੇ ਹੈਗੇ, ਇਹਦਾ ਕੰਮ ਵਧੀਆ ਹੋ ਜਾਣੇ ਆ। ਧੰਨਵਾਦ ਜੀ ਤੁਹਾਡਾ ਅੱਜ ਦਾ ਮੇਰਾ ਲਾਈਵ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਅਗਲੀ ਲਾਈਵ ਵੀਡੀਓ ਦੇ ਵਿੱਚ। ਕੱਲ੍ਹ ਦੇਖਾਂ, ਕੱਲ੍ਹ ਸ਼ਾਇਦ ਨਾ ਬਣੇ ਲਾਈਵ ਵੀਡੀਓ, ਕੋਸ਼ਿਸ਼ ਕਰਾਂਗਾ ਬਣਾਉਣ ਦੀ ਫਿਰ ਵੀ। ਕੱਲ੍ਹ ਆਪਾਂ ਤੁਹਾਡੇ ਕਮੈਂਟੇ ਪੜ੍ਹਾਂਗੇ, ਨਹੀਂ ਹੋਰ ਨਹੀਂ ਪੜ੍ਹਨੇ ਹੈਗੇ ਸਾਰਿਆਂ ਦੇ ਕਮੈਂਟ। ਵਧੀਆ ਵਧੀਆ ਕਰੋ, ਸਾਰਿਆਂ ਦੇ ਨਾਂ ਲੈ ਕੇ ਆਪਾਂ ਕਮੈਂਟ ਪੜ੍ਹਾਂਗੇ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ ਸਭ ਦੇ ਪੜ੍ਹਾਂਗੇ। ਧੰਨਵਾਦ ਜੀ।